ਕਬੀਰ ਸਾਹਿਬ ਹੱਸ ਪਏ, ਕਹਿੰਦੇ ਰਾਮਾਨੰਦ ਜੀ ਗੁਰੂ ਜੀ ਤੁਸੀਂ ਕਿਉਂ ਸ਼ੰਕਾ ਕਰਦੇ ਹੋ, ਘੁੰਡੀ ਡੋਡਾ ਖੋਲ ਕੇ ਪਾ ਦੇ ਗਲ 'ਚ। ਇਹ ਸੁਣ ਕੇ ਰਾਮਾਨੰਦ ਨੇ ਕਨਾਤ ਲਾਤੀ, ਗਲ ਨਾਲ ਲਾ ਲਿਆ। ਕਹਿੰਦੇ ਇੰਨੀ ਸੋਝੀ ਕਿਵੇਂ ਹੋਊ? ਕਹਿੰਦੇ ਨਾਮ ਦੀ ਪੂਜਾ ਕਰਕੇ। ਸ਼ੋੜਸ ਪ੍ਰਕਾਰ ਕਰਕੇ ਪੂਜਾ ਹੁੰਦੀ, ਚੌਰ ਕਰਨੀ, ਪਰਕਮਿਆ ਕਰਨੀ ਅਤੇ ਭੋਗ ਲਗਾਉਣਾ ਇਤਿਆਦਿਕ, ਆਰਤੀ ਕਰਨੀ, ਇਹ ਸਮੱਗਰੀ ਹੈ ਸੋਲਾਂ ਪ੍ਰਕਾਰ ਦੀ। ਇਸ ਪ੍ਰਕਾਰ ਸਰੀਰਕ ਪੂਜਾ ਕਰਦੇ ਹੈ। ਇੱਕ ਮਾਨਸਿਕ ਪੂਜਾ, ਜਿਵੇਂ ਰਾਮਾਨੰਦ ਜੀ ਪੂਜਾ ਕਰਿਆ ਕਰਦੇ। ਉਹ ਪੂਜਾ ਕਰਦਿਆਂ ਹੋਇਆਂ ਨੂੰ ਰਾਮ ਕਬੀਰ ਜੀ ਨੂੰ ਸੱਦਿਆ ਕਿ ਮੈਂ ਤਾਂ ਉਪਦੇਸ਼ ਨਹੀਂ ਦਿੱਤਾ, ਲਿਆਓ ਕਬੀਰ ਨੂੰ। ਜਦੋਂ ਕਬੀਰ ਸਾਹਿਬ ਜੀ ਆਏ, ਸੂਦਰ ਨੂੰ ਦਰਸ਼ਨ ਨਹੀਂ ਦਿੰਦਾ, ਕਨਾਤ 'ਚ ਬੈਠਾ ਸੀ, ਠਾਕਰਾਂ ਦੀ ਪੂਜਾ ਧਿਆਨ ਨਾਲ ਕਰ ਰਿਹਾ ਸੀ। ਕਬੀਰ ਸਾਹਿਬ ਦੇ ਅੰਦਰ ਨਾਮ ਨੇ ਐਸਾ ਪ੍ਰਕਾਸ਼ ਕੀਤਾ ਸੀ, ਕੋਟ ਸੂਰ ਨਾਨਕ ਪ੍ਰਗਾਸ। ਉਸ ਪ੍ਰਕਾਸ਼ ਦੇ ਪ੍ਰਤਾਪ ਨਾਲ ਕਬੀਰ ਕਨਾਤ ਤੋਂ ਬਾਹਰ ਬਿਠਾ ਦਿੱਤਾ। ਰਾਮਾਨੰਦ ਜੀ ਉਸ ਵੇਲੇ ਧਿਆਨ ਨਾਲ ਮਾਨਸਿਕ ਪੂਜਾ ਕਰਕੇ ਵਿਸ਼ਨੂੰ ਭਗਵਾਨ ਦੇ ਗਲ 'ਚ ਕੰਠੀ ਪਾ ਰਹੇ ਸਨ। ਸਿਰ ਤੇ ਮੁਕਟ ਪਹਿਲਾਂ ਦੇ ਬੈਠੇ। ਜਿਹੜੀ ਵੈਸ਼ਨੋ ਮਤ ਦੀ ਕੰਠੀ ਹੈ, ਉਹ ਜਿਹੜੀ ਹੈ ਸ਼ਾਹ ਰਗ ਦੇ ਨਾਲ ਖਹਿ ਕੇ ਰਵੇ ਤਾਂ ਉਹ ਮੰਨਦੇ ਹੈ, ਲੰਮੀ ਮਾਲਾ ਨੂੰ ਉਹ ਮੰਨਦੇ ਨਹੀਂ ਹਨ। ਇਸ ਕਰਕੇ ਹੁਣ ਉਹ ਜੇ ਤਾਂ ਮੁਕਟ ਲਾਹ ਕੇ ਧਿਆਨ ਨਾਲ ਮੁਕਟ ਦੇ ਚੁੱਕੇ ਆ, ਪਹਿਲਾਂ ਭੁੱਲ ਗਿਆ ਚੇਤਾ ਕੰਠੀ ਪਾਉਣ ਦਾ। ਵੈਸ਼ਨੋ ਮਤ ਤਾਂ ਬਣਦਾ ਜੇ ਗਲ 'ਚ ਕੰਠੀ ਪਾਉਣ ਭਗਵਾਨ ਦੇ, ਅਤੇ ਜੇ ਨਾ ਪਾਉਣ ਤਾਂ ਉਹ ਪੂਰਾ ਵੈਸ਼ਨੋ ਮਤ ਨਹੀਂ ਬਣਦਾ। ਇਸ ਕਰਕੇ ਸਲਾਹੀ ਪਿਆ ਹੋਇਆ ਹੈ ਵੀ ਜੇ ਮੁਕਟ ਲਾਉਣਾ ਤਾਂ ਬੇਅਦਬੀ ਹੋ ਜੂ, ਧਿਆਨ ਨਾਲ ਕੀਤਾ ਹੋਇਆ, ਤੇ ਜੇ ਕੰਠ ਮਾਲਾ ਪਾਉਣਾ, ਕੰਠੀ ਮੁਕਟ ਉਤੋਂ ਦੀ ਪੈਂਦੀ ਨਹੀਂ, ਕਿਵੇਂ ਕਰਾਂ? ਕਬੀਰ ਸਾਹਿਬ ਹੱਸ ਪਏ, ਕਹਿੰਦੇ ਰਾਮਾਨੰਦ ਜੀ ਗੁਰੂ ਜੀ ਤੁਸੀਂ ਕਿਉਂ ਸ਼ੰਕਾ ਕਰਦੇ ਹੋ, ਘੁੰਡੀ ਡੋਡਾ ਖੋਲ ਕੇ ਪਾ ਦੇ ਗਲ 'ਚ। ਇਹ ਸੁਣ ਕੇ ਰਾਮਾਨੰਦ ਨੇ ਕਨਾਤ ਲਾਤੀ, ਗਲ ਨਾਲ ਲਾ ਲਿਆ। ਕਹਿੰਦੇ ਇੰਨੀ ਸੋਝੀ ਕਿਵੇਂ ਹੋਊ? ਕਹਿੰਦੇ ਨਾਮ ਦੀ ਪੂਜਾ ਕਰਕੇ। ਇਹ ਨਾਮ ਦੇ ਪ੍ਰਤਾਪ ਕਰਕੇ ਤੇ ਧਿਆਨ 'ਚ ਲੱਗਾ, ਮੈਨੂੰ ਨਾਮ ਦਾ ਪੁਜਾਰੀ ਬਣਾਇਆ ਹੈ। ਤੈਂ ਕਿਹਾ ਸੀ ਰਾਮ ਕੇ ਰਾਮ ਕੋ, ਉਦੋਂ ਉਪਦੇਸ਼ ਦਿੱਤਾ ਸੀ ਜਦੋਂ ਮੈਂ ਰਾਹ 'ਚ ਪਿਆ ਸੀ, ਤੇਰਾ ਠੇਡਾ ਵੱਜਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਕਮਾਈ ਹੈ ਜਿਨ੍ਹਾਂ ਨਾਮ ਦੀ ਕੀਤੀ ਹੈ, ਉਹਨਾਂ ਤੇ ਮਿਹਰ ਮਹਾਰਾਜ ਨੇ ਕਰ ਦਿੱਤੀ ਹੈ।
ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ।
ਜਿਵੇਂ ਰਾਮਾਨੰਦ ਜੀ ਮਾਨਸੀ ਪੂਜਾ ਕਰਦੇ ਸੀ, ਕਬੀਰ ਪ੍ਰਭ ਪੂਜ ਹੋ ਨਾਮ ਅਰਾਧ, ਨਾਮ ਦਾ ਆਰਾਧਨਾ ਹੀ ਪੂਜਾ ਸਮਝਦਾ ਸੀ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਸਭ ਕੁਝ ਨਾਮ ਨੂੰ ਹੀ ਸਮਝਦੇ ਸੀ। ਇਸ ਪ੍ਰਕਾਰ ਸਾਧ ਸੰਗਤ ਜੀ
ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ।
ਫਿਰ ਮਹਾਰਾਜ ਤੇਰੀ ਨਿਰਗੁਣ ਦੀ ਅਨੇਕਾਂ ਪੂਜਾ ਕਰਦੇ ਐ, ਅਨੇਕਾਂ ਸਾਖੀ ਰੂਪ ਜਾਣ ਕਰਕੇ ਨਿਰਗੁਣ ਨੂੰ, ਅਤੇ ਅਨੇਕਾਂ ਹੀ ਸਾਰਾ ਦ੍ਰਿਸ਼ਟਾ ਰੂਪ ਜਾਣ ਕੇ ਪੂਜਨ ਕਰਦੇ ਐ। ਤੇਰੀ ਅਨੇਕਾਂ ਹੀ ਸਰਗੁਣ ਸਰੂਪ ਦੀ ਪੂਜਨ ਕਰਦੇ ਹਨ।
ਤਪ ਤਪ ਹੈ ਜਪ ਹੈ ਬੇਅੰਤਾ।
ਅਨੇਕਾਂ ਤੇਰੀ ਪ੍ਰਾਪਤੀ ਵਾਸਤੇ ਪੂਜਾ ਕਰਦੇ, ਅਨੇਕਾਂ ਤਪ ਕਰਦੇ ਆ, ਜਲ ਧਾਰਾ ਕਰਦੇ ਆ, ਕੋਈ ਧੂਣੀਆਂ ਤਾਉਂਦੇ ਆ, ਕੋਈ ਵਰਤ ਰੱਖਦੇ ਆ, ਅਤੇ ਤਪ ਤਪ ਹੈ ਅਤੇ ਜਪਦੇ ਆ ਹੇ ਬੇਅੰਤ ਤੈਨੂੰ ਬੇਅੰਤ ਬੇਅੰਤ ਕਹਿ ਕੇ।
ਜਪ ਹੈ ਬੇਅੰਤਾ।